ਸਾਖੀ ਭਾਈ ਤਾਰੂ ਸਿੰਘ ਕੀ ਸੁਣੋ ਸਿੱਖ ਮਨ ਲਾਏ, ਜੋ ਖਾਨ ਬਹਾਦਰ ਲੈ ਤੁਰਿਓ ਖੋਪਰੀ ਸਿਰੋਂ ਉਤਰ ਆਏ। ਆਪਣਾ ਆਪ ਭਾਈ ਤਾਰੂ ਸਿੰਘ ਨੇ ਕੁਰਬਾਨ ਕੀਤਾ ਤੇ ਜ਼ਕਰੀਆ ਖਾਨ ਨੂੰ ਜੁੱਤੀ ਦੇ ਅੱਗੇ ਲਾ ਕੇ ਖੜਿਆ। ਤੇ ਜ਼ਕਰੀਆ ਖਾਨ ਕਹਿੰਦਾ ਪਤਾ ਕੀ ਸੀ? ਜੂਤਨ ਸਾਥ ਕਰੋ ਬਾਲ ਦੂਰ, ਨਾਈਆਂ ਨ ਕਹਿਓ ਸਿਰ ਮੁੰਨੋ ਜ਼ਰੂਰ। ਕਹਿੰਦੇ ਇਹਦਾ ਸਿਰ ਮੁੰਨ ਦਿਓ। ਭਾਈ ਤਾਰੂ ਸਿੰਘ ਜੀ ਕਹਿੰਦੇ, ਮੇਰਾ ਤੇ ਸਿਰ ਤੂੰ ਕਹਿੰਦਾ ਜੁੱਤੀਆਂ ਦੇ ਨਾਲ ਜਾਂ ਸਿਰ ਮੁੰਨ ਦਵਾਂਗਾ, ਪਰ ਇਹੀ ਜੁੱਤੀਆਂ ਪਹਿਲਾਂ ਤੇਰੇ ਸਿਰ ਦੇ ਵਿੱਚ ਵੱਜਣਗੀਆਂ, ਤੈਨੂੰ ਜੁੱਤੀ ਦੀ ਨੋਕ ਦੇ ਅੱਗੇ ਲੈ ਕੇ ਜਾਊਂਗਾ। ਸਿਰ ਦੇ ਉੱਪਰ ਕੈਂਚੀ ਚਲਾਉਂਦਾ ਹੈ, ਸੰਦ ਖੁੰਢੇ ਹੋ ਜਾਂਦੇ ਹੈ, ਖੋਪੜੀ ਲਾਹ ਦਿੱਤੀ ਜਾਂਦੀ ਹੈ। ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ ਤੇ ਫਿਰ ਪੁੱਛਦਾ ਆ ਕੇ ਇਲਾਜ ਭਾਈ ਤਾਰੂ ਸਿੰਘ। ਭਾਈ ਤਾਰੂ ਸਿੰਘ ਜੀ ਕਹਿੰਦੇ, ਮੇਰੇ ਪੈਰ ਦੀ ਜੁੱਤੀ ਲੈ ਜਾਓ, ਸਿਰ ਦੇ ਵਿੱਚ ਮਾਰੋਗੇ ਪਿਸ਼ਾਬ ਦਾ ਬੰਨ੍ਹ ਖੁੱਲ੍ਹ ਜਾਊਗਾ। ਜਿਉਂ-ਜਿਉਂ ਜੁੱਤੀਆਂ ਵੱਜਦੀਆਂ, ਤਿਉਂ-ਤਿਉਂ ਪਿਸ਼ਾਬ ਦਾ ਬੰਨ੍ਹ ਖੁੱਲ੍ਹਦਾ ਹੈ ਤੇ ਜਿਹੜਾ ਜ਼ਕਰੀਆ ਖਾਂ ਉਹਦੀ ਮੌਤ ਹੋ ਜਾਂਦੀ ਹੈ ਸਿਰ ਦੇ ਵਿੱਚ ਜੁੱਤੀਆਂ ਖਾਂਦੇ ਹੋਏ। ਤੇ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਪਤਾ